ਜਦੋਂ ਪੈਂਦੀ ਮੁਸੀਬਤ ਇਨਸਾਨ ਉੱਤੇ, ਸਾਥ ਆਪਣੇ ਵੀ ਉਦੋਂ ਛੱਡਦਿਆਂ ਛੱਡ ਜਾਂਦੇ। ਜਿਹੜੇ ਮਦਦ ਗਰੀਬਾਂ ਦੀ ਹੋਣ ਕਰਦੇ, ਉਹ ਕੋਹੜ ਦਿਲਾਂ ਦਾ ਕੱਢ ਜਾਂਦੇ। ਕੰਗਣਾਂ ਵਾਲਿਆ, ਕਈ ਆਪਣੇ ਵੀ ਵੇਖੇ ਸਾਥ ਛੱਡਦਿਆਂ ਛੱਡਦਿਆਂ ਛੱਡ ਜਾਂਦੇ। ਵਾਹ ਦੁਨੀਆ ਦਿਆ ਮਾਲਕਾ, ਵਾਹ ਦੁਨੀਆ ਦਿਆ ਮਾਲਕਾ, ਤੇਰੀ ਵਡਿਆਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਹਰ ਬੰਦੇ ਦੇ ਖੂਨ ਦਾ ਰੰਗ ਹੋ ਗਿਆ ਚਿੱਟਾ, ਪਿਆਰ ਦਿਲਾਂ ਚੋਂ ਘਟ ਗਿਆ, ਨਫ਼ਰਤ ਦਾ ਸਿੱਟਾ। ਪਿਆਰ ਦਿਲਾਂ ਚੋਂ ਘਟ ਗਿਆ, ਨਫ਼ਰਤ ਦਾ ਸਿੱਟਾ। ਤਕੜਾ ਤਕੜਾ ਹੋ ਗਿਆ, ਤਕੜਾ ਤਕੜਾ ਹੋ ਗਿਆ ਮਾੜਾ ਕਰਜ਼ਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਹੈ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਹੈ ਖਾਈ। ਜਿੱਧਰ ਵੇਖੋ ਝੂਠ ਦਾ ਹੋ ਗਿਆ ਪਸਾਰਾ, ਸੱਚ ਚੰਦਰਮਾ ਜਗਤ ਚੋਂ ਅੱਜ ਕਰ ਗਿਆ ਕਿਨਾਰਾ। ਸੱਚ ਚੰਦਰਮਾ ਜਗਤ ਚੋਂ ਅੱਜ ਕਰ ਗਿਆ ਕਿਨਾਰਾ। ਅੱਜ ਬੰਦੇ ਨੇ ਸੁਰਗ ਨੂੰ, ਅੱਜ ਬੰਦੇ ਨੇ ਸੁਰਗ ਨੂੰ ਜਾ ਪੌੜੀ ਲਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਹੈ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਹੈ ਖਾਈ। ਬ੍ਰਹਮ ਬਿੰਦ ਤੋਂ ਜਗਤ ਦੀ ਹੋਈ ਉਤਪਤੀ, ਗਰਭ ਵਾਸਤੇ ਹੈ ਨਹੀਂ ਇਹ ਕੁਲ ਤੇ ਜਾਤੀ। ਗਰਭ ਵਾਸਤੇ ਹੈ ਨਹੀਂ ਇਹ ਕੁਲ ਤੇ ਜਾਤੀ। ਇੱਕ ਅੱਲਾ ਦੇ ਨੂਰ ਤੋਂ, ਇੱਕ ਅੱਲਾ ਦੇ ਨੂਰ ਤੋਂ ਆ ਬਣਤ ਬਣਾਈ।
ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਗਫਲਤ ਦੇ ਵਿੱਚ ਹੋ ਗਿਆ ਇਨਸਾਨ ਦਰਿੰਦਾ, ਵਫਾਦਾਰ ਅੱਜ ਇਸ ਤੋਂ ਲੱਗ ਰਿਹਾ ਪਰਿੰਦਾ। ਵਫਾਦਾਰ ਅੱਜ ਇਸ ਤੋਂ ਲੱਗ ਰਿਹਾ ਪਰਿੰਦਾ। ਇੱਕ ਦੂਜੇ ਦੇ ਖੂਨ ਦੀ, ਇੱਕ ਦੂਜੇ ਦੇ ਖੂਨ ਦੀ ਦੁਨੀਆ ਤੇ ਰਿਹਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਓ ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਦੌਲਤ ਅਤੇ ਜ਼ਮੀਨ ਦਾ ਇਨਸਾਨ ਦੀਵਾਨਾ, ਲਾਲਚ ਪਿੱਛੇ ਲੱਗਿਆ ਇਹ ਫਿਰੇ ਜ਼ਮਾਨਾ। ਲਾਲਚ ਪਿੱਛੇ ਲੱਗਿਆ ਇਹ ਫਿਰੇ ਜ਼ਮਾਨਾ। ਪਾਪਾਂ ਦੀ ਪੰਡ ਬੰਨ੍ਹ ਕੇ, ਪਾਪਾਂ ਦੀ ਪੰਡ ਬੰਨ੍ਹ ਕੇ ਸਿਰ ਫਿਰੇ ਉਠਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਮੈਥੋਂ ਤਾਂ ਹਰ ਆਦਮੀ ਹੋਵੇਗਾ ਚੰਗਾ, ਫਿਰ ਵੀ ਗੱਲਾਂ ਸੱਚੀਆਂ ਕਹਿ ਰਿਹਾ ਪਤੰਗਾ। ਮੈਥੋਂ ਤਾਂ ਹਰ ਆਦਮੀ ਹੋਵੇਗਾ ਚੰਗਾ, ਫਿਰ ਵੀ ਗੱਲਾਂ ਸੱਚੀਆਂ ਕਹਿ ਰਿਹਾ ਪਤੰਗਾ। ਆਪ ਭਲੇ ਤਾਂ ਜੱਗ ਭਲਾ, ਸਭ ਕਰੋ ਭਲਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ। ਬੰਦੇ ਨੂੰ ਬੰਦਾ ਕਿਸ ਤਰ੍ਹਾਂ ਜਾਂਦਾ ਏ ਖਾਈ।